PR 118 ਕਿਸਮ ਪੰਜਾਬ ਦੇ ਵਿੱਚ ਕਾਫੀ ਕਿਸਾਨ ਹੈਗੇ ਆ ਜੋ ਕਾਫੀ ਸਾਲਾਂ ਤੋਂ ਇਸ ਕਿਸਮ ਨੂੰ ਲਗਾ ਰਹੇ ਹੈਗੇ ਆ, ਅਤੇ ਆਪਣੇ ਏਰੀਏ ਦੇ ਵਿੱਚ ਵੀ ਆਪਾਂ ਆਪਣੇ ਖੇਤ ਦੇ ਵਿੱਚ ਵੀ ਪਿਛਲੇ ਕਾਫੀ ਸਾਲਾਂ ਤੋਂ ਇਸ ਕਿਸਮ ਨੂੰ ਲਾ ਰਹੇ ਹੈਗੇ ਆ। ਚਾਹੇ ਏਰੀਆ ਥੋੜ੍ਹਾ ਲੱਗਦਾ ਹੈਗਾ, ਭਾਵੇਂ ਏਰੀਆ ਬਹੁਤਾ ਲੱਗਦਾ ਹੈਗਾ। ਅਤੇ ਕੁਝ ਕੁ ਨਵੇਂ ਕਿਸਾਨ ਭਰਾ ਵੀ ਹੈਗੇ ਆ ਜੋ ਕੁਛ ਹੋਰ ਸਟੇਟਾਂ ਦੇ ਵਿੱਚ ਜੋ ਆਪਣੇ ਕਿਸਾਨ ਖੇਤੀ ਕਰਦੇ ਆ, ਹਰ ਸਾਲ ਇਸ ਬੀਜ ਦੀ ਮੰਗ ਕਰਦੇ ਆ ਵੀ ਬਾਈ PR 118 ਬੀਜ ਅਸਲੀ ਸਾਨੂੰ ਕਿੱਥੋਂ ਮਿਲੂਗਾ, ਹੈ ਨਾ। ਅਤੇ ਇਸ ਵਰਾਇਟੀ ਬਾਰੇ ਕੁਛ ਕੁ ਗੱਲਾਂ ਬਾਤਾਂ ਕਰਨੀਆਂ ਹੈਗੀਆਂ ਨੇ, ਕਿਉਂਕਿ ਆਪਣਾ ਮਕਸਦ ਹੈਗਾ ਖੇਤੀ ਪ੍ਰਤੀ ਜਾਣਕਾਰੀ ਦੇਣਾ, ਭਾਵੇਂ ਕਿਸਮ ਨਵੀਂ ਹੈਗੀ ਆ, ਭਾਵੇਂ ਕਿਸਮ ਪੁਰਾਣੀ ਹੈਗੀ ਆ, ਕਿਉਂਕਿ ਖੇਤੀ ਦੇ ਵਿੱਚ ਪੁਰਾਣੇ ਤਜਰਬੇ ਦੇ ਨਾਲ ਹੀ ਨਵੇਂ ਤਜਰਬਿਆਂ ਨੂੰ ਲੈ ਕੇ ਚੱਲਣਾ ਪੈਂਦਾ। ਇਹ ਨਹੀਂ ਹੁੰਦਾ ਕੋਈ ਤਜਰਬਾ ਪੁਰਾਣਾ ਹੋ ਗਿਆ ਆਪਾਂ ਉਹਨੂੰ ਛੱਡ ਦਈਏ, ਕਿਉਂਕਿ ਨਵੇਂ ਪੁਰਾਣੇ ਤਜਰਬੇ ਖੇਤੀ ਦੇ ਵਿੱਚ ਲੈ ਕੇ ਜਾਣੇ ਪੈਂਦੇ ਆ। ਅਤੇ ਇਸ ਕਿਸਮ ਦੀ ਆਪਾਂ ਨੇ 14 ਜੂਨ ਨੂੰ ਜਿਹੜੀ ਟਰਾਂਸਪਲਾਂਟਿੰਗ ਕਰੀ, ਅਤੇ ਪਾਣੀ ਚੰਗਾ ਹੈਗਾ ਅਤੇ ਜ਼ਮੀਨ ਵੀ ਚੰਗੀ ਹੈਗੀ ਆ, ਠੀਕ ਆ। ਹਰ ਸਾਲ ਚੰਗਾ ਝਾੜ ਕਿਸਮ ਦਿੰਦੀ ਹੈਗੀ ਆ। ਇਸ ਕਿਸਮ ਦਾ ਜੇ ਝਾੜ ਘਟਦਾ ਹੈਗਾ ਤਾਂ ਜ਼ਿਆਦਾ ਯੂਰੀਆ ਦੇਣ ਦੇ ਨਾਲ ਘਟਦਾ ਹੈਗਾ। ਸਭ ਤੋਂ ਵੱਡਾ ਪੁਆਇੰਟ ਹੈਗਾ ਇਹਦੇ ਵਿੱਚ ਹੱਦੋਂ ਵੱਧ ਯੂਰੀਆ ਦੇਣੀ। ਅੱਜ 29 ਕੁ ਦਿਨ ਦੀ ਕਿਸਮ ਹੋ ਗਈ, ਠੀਕ ਹੈ। ਅੱਜ 13 ਜੁਲਾਈ ਹੈਗੀ, 14 ਜੁਲਾਈ ਨੂੰ ਟਰਾਂਸਪਲਾਂਟਿੰਗ ਹੋ ਗਈ, ਕੱਲ੍ਹ ਨੂੰ ਪੂਰੇ ਇੱਕ ਮੰਥ ਦੀ ਹੋ ਜਾਣੀ ਹੈ। ਅਤੇ ਇਸ ਦੇ ਵਿੱਚ ਬਸ ਹੁਣ ਇੱਕ ਵਾਰੀ ਹੀ ਯੂਰੀਆ ਜਾਣੀ ਹੈ, ਕਿਉਂਕਿ ਸੈਕਿੰਡ ਲਾਸਟ ਯੂਰੀਆ ਕੱਲ੍ਹ ਦਿੱਤੀ ਹੈਗੀ ਆ। 2 ਗੱਟੇ ਹੁਣ ਤੱਕ ਯੂਰੀਆ ਦੇ ਗਏ ਹੈਗੇ ਆ, ਅਤੇ ਇੱਕ ਵਾਰ 33% ਜਿਹੜਾ ਜ਼ਿੰਕ ਦਿੱਤਾ ਹੋਇਆ ਹੈਗਾ। ਅਤੇ ਕਿਸਮ ਦੀ ਜਿਹੜੀ ਸ਼ੁਰੂਆਤੀ ਫੂਟ ਆ ਬਾਈ, ਉਹ ਵੀ ਵਧੀਆ ਹੈਗੀ ਆ। ਕਿਸਮ ਕੋਈ ਜ਼ਿਆਦਾ ਕਮੀਆਂ ਨਹੀਂ ਦਿਖਾਉਂਦੀ ਹੈਗੀ। ਕਈ ਵਾਰ ਕਿਸਮਾਂ ਜ਼ਮੀਨ ਦੇ ਵਿੱਚ ਚਲੋ ਜਿਹੜੇ ਤੱਤਾਂ ਦੀ ਕਮੀ ਹੈਗੀ ਹੈ, ਉਹ ਤਾਂ ਗੱਲ ਵੱਖਰੀ ਹੁੰਦੀ ਹੈ। ਕੁਛ ਕੁ ਕਿਸਮਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜੋ ਪੀਲਾਪਨ ਜ਼ਿਆਦਾ, ਠੀਕ ਹੈ, ਫਾਰਮ ਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਜਿਵੇਂ ਕਿਸੇ ਤੱਤ ਦੀ ਕਮੀ ਹੈਗੀ ਆ। ਜੇ ਆਪਾਂ ਪਹਿਲੀ ਕਿਸ਼ਤ ਜਾਂ ਦੂਸਰੀ ਕਿਸ਼ਤ ਦੇ ਨਾਲ ਯੂਰੀਆ, ਸਲਫਰ, ਹੈ ਨਾ, ਜਿਹੜੇ ਕੋਈ ਹੋਰ ਆਪਾਂ ਸਮਾਨ ਵਗੈਰਾ ਪਾਉਂਦੇ ਹਾਂ, ਜੇ ਆਪਾਂ ਟਾਈਮ ਦੇ ਨਾਲ ਦਿੰਦੇ ਹੈਗੇ ਹਾਂ, ਇਹ ਜਿਵੇਂ ਅੱਜ 29 ਦਿਨ ਦੀ ਹੋਈ, ਕੱਲ੍ਹ ਨੂੰ ਪੂਰੇ ਇੱਕ 30 ਦਿਨ ਮਹੀਨੇ ਦੀ ਹੋ ਜਾਣੀ ਹੈ ਕਿਸਮ ਇਹ। ਅਤੇ ਜਮਾਂ ਐਨ ਫਸਲ ਹਰੀ ਭਰੀ ਖੜ੍ਹੀ ਹੈਗੀ ਆ। ਜ਼ਮੀਨ ਦੇ ਹਿਸਾਬ ਦੇ ਨਾਲ ਜੇ ਤੁਸੀਂ ਇਹਦੇ ਵਿੱਚ 2.5-3 ਗੱਟਿਆਂ ਤੱਕ ਯੂਰੀਆ ਰੱਖਦੇ ਹੈਗੇ ਹੋ ਤਾਂ ਤੁਹਾਨੂੰ ਇਹ ਕਿਸਮ 85 ਮਣ ਤੱਕ ਵੀ ਝਾੜ ਦਿੰਦੀ ਹੈ। ਸਾਡੇ ਖੇਤਾਂ ਦੇ ਵਿੱਚ 85, 87, 90 ਮਣ ਤੱਕ ਵੀ ਇਹ ਕਿਸਮ ਜਿਹੜੀ ਕ੍ਰੋਸ ਕਰਦੀ ਹੈਗੀ ਆ। ਪਰਮਲ ਕਿਸਮ ਹੈਗੀ ਆ, ਠੀਕ ਹੈ, PAU ਲੁਧਿਆਣੇ ਦੀ ਕਿਸਮ ਹੈਗੀ ਆ। ਕਾਫੀ ਸਾਲਾਂ ਤੋਂ ਆਪਾਂ ਜਿਹੜਾ ਇਸ ਕਿਸਮ ਨੂੰ ਲਗਾ ਰਹੇ ਹੈਗੇ ਆ। ਕਿੰਨੇ ਕਿਸਾਨ ਭਰਾ ਹੈਗੇ ਆ ਜੋ ਹਰ ਸਾਲ PR 118 ਕਿਸਮ ਨੂੰ ਜੋ ਆਪਣੇ ਖੇਤਾਂ ਦੇ ਵਿੱਚ ਲਾਉਂਦੇ ਹੈਗੇ ਆ। ਦੂਸਰੀ ਗੱਲ, ਕੋਈ ਇਹਦੇ ਵਿੱਚ ਬਈ ਲਾ ਲਓ ਜਿਵੇਂ ਕਹਿ ਦਈਏ ਵੀ ਬੌਨਾ ਰੋਗ, ਮਾਦਰਾ ਰੋਗ, ਠੀਕ ਹੈ, ਜਿਹੜਾ ਵਾਇਰਸ ਆਇਆ ਹੈਗਾ 131 ਦੇ ਵਿੱਚ, ਕੁਛ ਕੁ ਹੋਰ ਕਿਸਮਾਂ ਦੇ ਵਿੱਚ ਆਇਆ ਹੈਗਾ। ਇਸ ਕਿਸਮ ਦੇ ਵਿੱਚ ਇਸ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਹੈਗੀ। ਪਨੀਰੀ ਬੜੀ ਜਲਦੀ ਤਿਆਰ ਹੁੰਦੀ ਹੈਗੀ ਆ। ਜੇ ਆਪਾਂ ਲਾ ਲਓ ਇਹਨੂੰ ਜੂਨ ਦੇ ਵਿੱਚ ਟਰਾਂਸਪਲਾਂਟਿੰਗ ਕਰ ਲਈ, ਜਿਵੇਂ ਆਪਾਂ ਨੇ 14 ਜੂਨ ਨੂੰ ਟਰਾਂਸਪਲਾਂਟਿੰਗ ਕਰੀ ਹੈ, 20-25 ਜੂਨ ਤੱਕ ਇਹਦੀ ਟਰਾਂਸਪਲਾਂਟਿੰਗ ਕਰਦੇ ਹੈਗੇ ਤਾਂ ਆਰਾਮ ਦੇ ਨਾਲ ਇਹ ਅਕਤੂਬਰ ਦੇ ਵਿੱਚ ਵੱਢੇ ਜਾਂਦੇ ਆ। ਹਰ ਸਾਲ ਹੀ ਆਪਾਂ 15-20 ਅਕਤੂਬਰ ਨੂੰ ਇਹਦੀ ਜਿਹੜੀ ਹਾਰਵੈਸਟਿੰਗ ਹੋ ਜਾਂਦੀ ਆ। ਵੈਰਾਈਟੀ ਦਾ ਕੋਈ ਜ਼ਿਆਦਾ ਜੇ ਕਹਿ ਦਈਏ ਕੱਦ ਵੀ ਨਹੀਂ ਹੈਗਾ, ਕੋਈ ਵੈਰਾਈਟੀ ਜ਼ਿਆਦਾ ਸਪਰੇਹਾਂ ਵੀ ਨਹੀਂ ਲੈਂਦੀ, ਕੋਈ ਬਿਮਾਰੀਆਂ ਦਾ ਸਾਹਮਣਾ ਜਿਹੜਾ ਇਹਦੇ ਵਿੱਚ ਨਹੀਂ ਕਰਨਾ ਪੈਂਦਾ। ਪਰ ਜੇ ਆਪਾਂ ਯੂਰੀਆ ਜ਼ਿਆਦਾ ਲੈ ਕੇ ਜਾਂਦੇ ਹਾਂ, ਫਿਰ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਬਿਮਾਰੀਆਂ ਦਾ ਸਾਹਮਣਾ ਆਪਾਂ ਨੂੰ ਕਰਨਾ ਪੈਣਾ। ਫੰਗਸ ਉੱਲੀ ਦਾ ਸਾਹਮਣਾ ਚਾਹੇ ਘੱਟ ਕਰਨਾ ਪਵੇ, ਪਰ ਆਪਾਂ ਨੂੰ ਤੇਲੇ ਦਾ ਸਭ ਤੋਂ ਵੱਡਾ ਸਾਹਮਣਾ ਵੀ ਕਰਨਾ ਪੈਂਦਾ ਅਤੇ ਸਮੱਸਿਆ ਵੀ ਵੱਧ ਆਉਂਦੀ ਹੈਗੀ ਆ। ਅਤੇ ਜਿਹੜੇ ਵੀ ਕਿਸਾਨ ਭਰਾਵਾਂ ਨੇ ਦੇਖੋ ਅਗੇਤੀ ਲਾਈ ਹੈ ਜਾਂ ਪਿਛੇਤੀ ਲਾਈ ਆ, ਪਾਣੀ ਦੇ ਹਿਸਾਬ ਦੇ ਨਾਲ ਜੇ ਤੁਹਾਡੇ ਨਹਿਰੀ ਪਾਣੀ ਪੈਂਦਾ, ਬੋਰ ਦਾ ਪਾਣੀ ਚੰਗਾ, ਚਾਹੇ 450 ਪੱਤਣ ਹੈ, ਚਾਹੇ 500 ਪੱਤਣ ਹੈ, ਚਾਹੇ 550 ਪੱਤਣ ਹੈਗੇ, ਤਾਂ 2.5 ਤੋਂ 3 ਗੱਟੇ ਯੂਰੀਆ ਦੇ ਜ਼ਮੀਨ ਦੇ ਅਕੋਰਡਿੰਗ ਹਿਸਾਬ ਤੁਸੀਂ ਜ਼ਿੰਕ ਵਗੈਰਾ ਵੀ ਦੇ ਸਕਦੇ ਹੋ। ਜਿੱਥੇ ਕਿਤੇ ਫੁੱਟ ਘੱਟ ਹੁੰਦੀ ਹੈਗੀ ਆ, ਉੱਥੇ ਤੁਸੀਂ ਹਿਊਮਿਕ ਐਸਿਡ ਵਗੈਰਾ ਵੀ ਦੇਖੋ ਵਰਤ ਸਕਦੇ ਹੋ, ਸਲਫਰ ਵੀ ਵਰਤ ਸਕਦੇ ਹੋ, ਕਿਉਂਕਿ ਬਹੁਤ ਚੀਜ਼ਾਂ ਬਹੁਤ ਸਮਾਨ ਵਰਤੇ ਜਾਂਦੇ ਹੈ ਨਾ, ਉਹ ਤੁਸੀਂ ਆਪਦੀ ਜ਼ਮੀਨ ਦੇ ਹਿਸਾਬ ਦੇ ਨਾਲ ਵਰਤਣਾ। ਕਾਫੀ ਕਿਸਾਨ ਭਰਾਵਾਂ ਦੇ ਸਵਾਲ ਸੀ ਬਈ PR 118 ਦੇ ਬਾਰੇ ਸਾਨੂੰ ਦੱਸੋ ਕਿਸ ਤਰ੍ਹਾਂ ਦੀ ਕਿਸਮ ਹੈਗੀ ਆ, ਕਿਉਂਕਿ ਆਪਣੇ ਕਿਸਾਨ ਭਰਾ ਜ਼ਿਆਦਾਤਰ ਨਵੀਆਂ ਕਿਸਮਾਂ ਦੇ ਵੱਲ ਜ਼ਿਆਦਾ ਸਲਾਹ ਦਿੰਦੇ ਆ। ਆਪਾਂ ਇਸ ਕਿਸਮ ਦਾ ਜੇ ਮੰਨ ਲਾ 10 ਏਕੜ ਲਾਉਂਦੇ ਤਾਂ 4-5 ਏਕੜ ਹਰ ਸਾਲ ਆਪਣੇ PR 118 ਦੇ ਹੁੰਦੇ ਹੈਗੇ ਆ। ਇਹਦੇ ਵਿੱਚ ਪ੍ਰੋਬਲਮ ਆਉਂਦੀ ਹੈਗੀ ਆ, ਪਿੱਛੋਂ ਜਾ ਕੇ VLB ਰੋਗ ਦੀ ਲਾਟ ਜਿਹੀ ਨਿਕਲ ਜਾਂਦੀ ਹੈ। ਇਹਦੇ ਵਿੱਚ ਤੁਸੀਂ ਜੇ ਕਿਸਮ ਲਾਈ ਹੈਗੀ ਆ ਤਾਂ 55-60 ਦਿਨ 'ਤੇ ਜਾ ਕੇ ਹੈਗਜ਼ਾ ਪਲੱਸ ਵੈਲਡਾ ਦੀ ਸਪਰੇਅ ਜਿਹੜੀ ਇਹਦੇ ਵਿੱਚ ਜ਼ਰੂਰ ਕਰੋ, ਜੋ ਕਿ BLB ਰੋਗ ਨੂੰ ਰੋਕ ਸਕੇ, ਕਿਉਂਕਿ ਪਿੱਛੋਂ ਜਾ ਕੇ ਇਹ ਲਾਟ ਜੀ BLB ਰੋਗ ਦੇ ਨਾਲ ਜਾਂ ਤੇਲੇ ਦੇ ਨਾਲ ਜ਼ਿਆਦਾ ਨਿਕਲਦੀ ਹੈ। ਝਾੜ ਚੰਗਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੀਡੀਓ ਇਸ ਕਿਸਮ ਦੀਆਂ ਲੈ ਕੇ ਆਵਾਂਗੇ। ਧੰਨਵਾਦ।